ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹਰ ਸਾਲ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ, ਚਾਹ ਪਕੌੜੇ ਤੇ ਮਠਿਆਈਆਂ ਦੇ। ਅੱਠ ਅਕਤੂਬਰ ਵੀਹ ਸੌ ਪੰਜੀ ਅੱਜ ਧਰਮ ਸਿੰਘ ਮਾਰਕੀਟ ਵਿਖੇ ਇਹ ਜੋ ਗੁਰੂ ਕੇ ਲੰਗਰ ਆਪ ਜੀ ਆ ਸਾਹਮਣੇ ਦੇਖ ਰਹੇ ਹੋ, ਚਾਨਣੀਆਂ ਲੱਗੀਆਂ ਨੇ ਤੇ ਆ ਸੰਗਤਾਂ ਲਾਈਨ ਵਿੱਚ ਲੱਗ ਕੇ ਚਾਹ ਪਕੌੜੇ ਦੇ ਲੰਗਰ ਛਕ ਰਹੀਆਂ ਨੇ, ਨਾਲ ਮਠਿਆਈਆਂ ਵਰਤ ਰਹੀਆਂ ਨੇ, ਨਾਲ ਮਠਿਆਈਆਂ ਵਰਤ ਰਹੀਆਂ ਨੇ। ਇਹ ਲੋਕੇਸ਼ਨ ਹੈ ਧਰਮ ਸਿੰਘ ਮਾਰਕੀਟ। ਇਹ ਸੰਗਤਾਂ
ਸਾਰੀ ਸੰਗਤ ਚਾਹ ਪਕੌੜਾ ਲੰਗਰ ਛਕ ਕੇ ਵਾਹਿਗੁਰੂ ਚੱਲਦੇ ਚਲੋ।
ਲਾਈਨ ਵਿੱਚ ਲਾ ਕੇ ਬੜੇ ਡਿਸਪਲਿਨ ਦੇ ਵਿੱਚ ਸੇਵਾਦਾਰ ਸਾਰੇ ਸੇਵਾ ਕਰਵਾ ਰਹੇ ਨੇ।
ਵਾਹਿਗੁਰੂ ਚੱਲਦੇ ਚਲੋ, ਆਪਣੇ ਪਰਸ ਦਾ ਖਿਆਲ ਰੱਖਿਆ ਕਰੋ ਵਾਹਿਗੁਰੂ ਜੀ। ਚੱਲਦੇ ਚਲੋ ਵਾਹਿਗੁਰੂ ਜੀ, ਚਾਹ ਪਕੌੜਾ ਲੰਗਰ ਛਕ ਕੇ ਆਪਣੀਆਂ ਜੇਬਾਂ, ਪਰਸ, ਮੋਬਾਈਲ ਦਾ ਖਿਆਲ ਰੱਖਦੇ ਵਾਹਿਗੁਰੂ ਚੱਲਦੇ ਚਲੋ।
ਸਾਰੇ ਸੇਵਾਦਾਰ ਸੇਵਾ ਸੇਵਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਗੁਰਪੁਰਬ ਦੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਚੱਲਦੇ ਚਲੋ ਵਾਹਿਗੁਰੂ ਜੀ, ਚਾਹ ਪਕੌੜਾ ਲੰਗਰ ਛਕ ਕੇ ਚੱਲਦੇ ਚਲੋ।
ਅਗਹਿ ਗਹਿਨ ਬ੍ਰਹਮ ਪ੍ਰਾਂਤ ਦੈਨ ਸੀਤਲ ਸੁਖ ਦਾਤਾ।
ਵਾਹਿਗੁਰੂ ਜੀ ਵਾਹਿਗੁਰੂ। ਵੇਖ ਕੇ ਵਾਹਿਗੁਰੂ।
ਚਾਹ ਪਕੌੜਿਆਂ ਦਾ ਲੰਗਰ ਛਕ ਕੇ ਵਾਹਿਗੁਰੂ ਜੀ, ਚਾਹ ਪਕੌੜਿਆਂ ਦਾ ਲੰਗਰ ਛਕ ਕੇ।
ਅਗਹਿ ਗਹਿਨ ਬ੍ਰਹਮ ਪ੍ਰਾਂਤ ਦੈਨ ਸੀਤਲ ਸੁਖ ਦਾਤਾ।
ਚੱਲਦੇ ਚਲੋ ਵਾਹਿਗੁਰੂ ਜੀ, ਪ੍ਰਸ਼ਾਦ ਲੈ ਕੇ ਚੱਲਦੇ ਚਲੋ।
ਅਸੰਭਉ ਉਦੀਰਿਓ ਪੁਰਖ ਪੂਰਨ ਬਿਲਾਤ। ਨਾਨਕ ਆਦਿ ਅੰਗਦ ਅਮਰ
ਚੱਲਦੇ ਚਲੋ ਵਾਹਿਗੁਰੂ ਜੀ, ਚੱਲਦੇ ਚਲੋ।
ਸਤਿਗੁਰ ਸ਼ਬਦ ਸਮਾਇਆ।
ਚਾਹ ਪਕੌੜਿਆਂ ਦਾ ਲੰਗਰ ਛਕ ਕੇ ਵਾਹਿਗੁਰੂ ਜੀ, ਚਾਹ ਪਕੌੜਿਆਂ ਦਾ ਲੰਗਰ ਛਕ ਕੇ।
ਨਾਨਕ
ਵਾਹਿਗੁਰੂ ਜੀ ਚੱਲਦੇ ਚਲੋ, ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਵਾਹਿਗੁਰੂ ਜੀ ਚੱਲਦੇ ਚਲੋ। ਪ੍ਰਸ਼ਾਦ ਲੈ ਕਰਕੇ ਜਲਦੀ ਤੋਂ ਜਲਦੀ ਚੱਲਦੇ ਚਲੋ, ਸੰਗਤ ਬਹੁਤ ਹੈ, ਪਿੱਛੇ ਰਸਤਾ ਹੈ। ਵਾਹਿਗੁਰੂ ਜੀ ਚੱਲਦੇ ਚਲੋ। ਚਾਹ ਪਕੌੜਾ ਲੰਗਰ ਛਕ ਕੇ ਵਾਹਿਗੁਰੂ ਜੀ ਚੱਲਦੇ ਚਲੋ। ਆਪਣੇ ਆਪਣੀਆਂ ਜੇਬਾਂ ਦਾ, ਮੋਬਾਈਲਾਂ ਦਾ, ਪਰਸਾਂ ਦਾ ਖਿਆਲ ਰੱਖੋ ਵਾਹਿਗੁਰੂ ਜੀ।
ਗੁਰੂ ਰਾਮਦਾਸ
ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਚਾਹ ਪਕੌੜਿਆਂ ਦਾ ਲੰਗਰ ਛਕ ਕੇ ਵਾਹਿਗੁਰੂ ਜੀ ਚੱਲਦੇ ਚਲੋ।
ਜਿਨ ਪਾਰਸ ਪਰਸ ਨਾਮ ਨਿਧਾਨ ਧਿਆਨ ਅੰਤਰ
ਸੇਵਾਦਾਰਾਂ ਨੂੰ ਵੀ ਬੇਨਤੀ ਇਹੋ ਜੀ, ਚੱਲਦੇ ਚਲੋ, ਆਪਣੀ ਸੰਗਤ ਨੂੰ ਪ੍ਰਸ਼ਾਦ ਲੈ ਕਰਕੇ ਚੱਲਦੇ ਚਲੋ ਵਾਹਿਗੁਰੂ ਜੀ, ਚੱਲਦੇ ਚਲੋ।
ਹਰ ਸੁਖ ਸਹਿਜ
ਚੱਲਦੇ ਚਲੋ ਵਾਹਿਗੁਰੂ ਜੀ।
ਸਦਾ ਅਟਲ ਬਿਨ ਆਮ ਸਮੂਹ ਜੋਗ
ਚਾਹ ਪਕੌੜਿਆਂ ਦਾ ਲੰਗਰ ਛਕ ਕੇ ਵਾਹਿਗੁਰੂ ਜੀ, ਚਾਹ ਪਕੌੜਿਆਂ ਦਾ ਲੰਗਰ ਛਕ ਕੇ।
ਖਪਿਓ।
ਵਾਹਿਗੁਰੂ ਜੀ।